ਪੰਜ ਦਰਿਆਵਾਂ ਦੀ ਧਰਤੀ ਕਹੇ ਜਾਣ ਵਾਲੇ ਪੰਜਾਬ ਵਿੱਚ ਚੱਲਿਆ ਛੇਵਾਂ ਦਰਿਆ ਚਿੱਟੇ ਦਾ, ਜਿਸ ਨੇ ਪੰਜਾਬ ਦੀ ਜਵਾਨੀ ਨੂੰ ਖੋਖਲਾ ਕਰਕੇ ਰੱਖ ਦਿੱਤਾ। ਚੰਗੇ ਚੰਗੇ ਪੜ੍ਹੇ ਲਿਖੇ ਨੌਜਵਾਨ ਇਸ ਨਸ਼ੇ ਦੀ ਦਲਦਲ ਵਿੱਚ ਫਸ ਚੁੱਕੇ ਹਨ ਅਤੇ ਚਾਹ ਕੇ ਵੀ ਇਸ ਨੂੰ ਨਹੀਂ ਛੱਡ ਪਾ ਰਹੇ। ਤਾਜ਼ਾ ਮਾਮਲਾ ਬਟਾਲਾ ਤੋਂ ਸਾਹਮਣੇ ਆਇਆ, ਜਿੱਥੇ ਦੋ ਦੋਸਤ ਇਕੱਠੇ ਨਸ਼ਾ ਕਰਦੇ ਹਨ ਅਤੇ ਇੱਕ ਜ਼ਿਆਦਾ ਕਰ ਲੈਂਦਾ ਹੈ, ਜਿਸ ਦੀ ਸਿਹਤ ਵਿਗੜ ਜਾਂਦੀ ਹੈ ਅਤੇ ਰਾਹਗੀਰਾਂ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਪਹੁੰਚਦੀ ਹੈ ਅਤੇ ਉਸ ਨੂੰ ਬਟਾਲਾ ਦੇ ਸਰਕਾਰੀ ਹਸਪਤਾਲ ਇਲਾਜ ਲਈ ਦਾਖਲ ਕਰਵਾਉਂਦੀ ਹੈ। ਨੌਜਵਾਨ ਦੀ ਪਹਿਚਾਣ ਪਰਮਿੰਦਰ ਸਿੰਘ ਪੁੱਤਰ ਲਖਵਿੰਦਰ ਸਿੰਘ ਵਾਸੀ ਸੁੰਦਰ ਨਗਰ ਵਜੋਂ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਇੱਕ ਦੋਸਤ ਲੱਕੀ ਨੇ ਕਿਹਾ ਕਿ ਉਸ ਦਾ ਦੋਸਤ ਉਸ ਨੂੰ ਆਪਣੀ ਕਾਰ 'ਚ ਬਿਠਾ ਕੇ ਹਸਲੀ ਦੇ ਨਾਲੇ ਕੋਲ ਲੈ ਜਾਂਦਾ ਹੈ ਅਤੇ ਉੱਥੇ ਚਿੱਟੇ ਦਾ ਨਸ਼ਾ ਕਰਦਾ ਹੈ, ਜਿਸ ਨੇ ਕਿ ਪਹਿਲਾਂ ਵੀ ਕੀਤਾ ਹੋਇਆ ਸੀ, ਜਿਸ ਨਾਲ ਉਸ ਦੀ ਸਿਹਤ ਵਿਗੜ ਗਈ। ਦੂਜੇ ਪਾਸੇ ਪਰਮਿੰਦਰ ਸਿੰਘ ਨੇ ਕਿਹਾ ਕਿ ਉਹ ਨਸ਼ਾ ਛੱਡ ਰਿਹਾ ਹੈ ਅਤੇ ਗੋਲੀ ਖਾ ਰਿਹਾ ਹੈ। ਉਧਰ ਹਸਪਤਾਲ ਦੀ ਡਾਕਟਰ ਅਮਨਦੀਪ ਕੌਰ ਨੇ ਕਿਹਾ ਕਿ ਉਸ ਦਾ ਦੋਸਤ ਹੀ ਪਰਮਿੰਦਰ ਸਿੰਘ ਨੂੰ ਲੈ ਕੇ ਆਇਆ ਸੀ, ਜੋ ਕਿ ਓਵਰਡੋਜ਼ ਸੀ, ਜਿਸ ਦਾ ਇਲਾਜ ਕੀਤਾ ਗਿਆ ਹੈ। ਹੁਣ ਪਹਿਲਾਂ ਨਾਲੋਂ ਬਿਹਤਰ ਹੈ, ਪਰ ਅਜੇ ਵੀ ਉਸ ਨੂੰ ਡਾਕਟਰੀ ਇਲਾਜ ਦੀ ਜ਼ਰੂਰਤ ਹੈ। ਬਟਾਲਾ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਖਾਸ ਰਿਪੋਰਟ।
ਇਹਦਾ ਨਾਂ ਹੈਗਾ ਭੱਟੀ ਕਹਿੰਦੇ, ਉਹਦਾ ਨਾਮ ਦਾ ਮੈਨੂੰ ਨੀ ਪੂਰੇ ਨੇਮ ਦਾ ਨਹੀਂ ਪਤਾ।
ਅੱਛਾ, ਹੋਇਆ ਕੀ?
ਕੁਛ ਨਹੀਂ ਭਾਜੀ, ਇਹ ਪੇਪਰ ਤੇ ਲਾਉਣ ਡਿਆ ਸੀ ਅਤੇ ਪਹਿਲਾਂ ਵੀ ਸ਼ਰਾਬ ਸ਼ਰੂਬ ਪੀਤੀ ਇਹਨਾਂ ਨੇ ਅਤੇ ਇਹਨਾਂ ਲਾ ਕੇ ਅਤੇ ਇੱਦਾਂ ਝੋਕ ਲੱਗੀ ਇਹਨਾਂ ਦੀ ਅਤੇ ਡਿੱਗ ਗਏ।
ਹੂੰ ਹੂੰ
ਅਤੇ ਮੈਂ ਕਿਹਾ ਭੱਟੀ ਸਾਹਿਬ, ਭੱਟੀ ਵੀਰ, ਭੱਟੀ ਵੀਰ, ਭੱਟੀ ਵੀਰ, ਇਹ ਹੋਸ਼ 'ਚ ਨਹੀਂ ਆਇਆ। ਉਨੇ ਚਿਰ ਨੂੰ ਬੰਦੇ ਇਕੱਠੇ ਹੋ ਗਏ ਅਤੇ ਇੱਥੇ ਲੈ ਆਏ ਹੁਣ ਸਿਵਲ ਹੋਸਪਿਟਲ।
ਹੂੰ। ਕੁਆਂਟੀਟੀ ਜ਼ਿਆਦਾ ਹੈ, ਓਵਰਡੋਜ਼?
ਹਾਂਜੀ, ਨਹੀਂ ਜ਼ਿਆਦਾ ਤਾਂ ਨਹੀਂ, ਜਿੰਨਾ ਇਹ ਭਾਜੀ ਕਰਦੇ ਆ ਆਪਣਾ ਹੈ ਨਾ, ਇਹਨਾਂ ਨੇ ਉਨਾ ਲਿਆਂਦਾ ਸੀ, ਪਤਾ ਨਹੀਂ ਕਿਉਂ ਕਿੱਥੋਂ ਲਿਆਂਦਾ, ਇਹਨਾਂ ਨੇ ਲਿਆਂਦਾ ਸਾਰਾ ਕੁਛ।
ਓਵਰਡੋਜ਼। ਤੇ ਤੁਸੀਂ?
ਮੈਂ ਇਹਨਾਂ ਨੇ ਮੈਨੂੰ ਤਾਂ ਇਹਨਾਂ ਨੇ ਇੱਥੋਂ ਸਿਵਲ ਹੋਸਪਿਟਲ ਲਾਗੋਂ ਚੱਕਿਆ ਵਾ। ਨਹੀਂ ਯਕੀਨ ਤਾਂ ਬਾਹਰ ਭਾਜੀ ਬੈਠੇ, ਉਹਨਾਂ ਨੂੰ ਪੁੱਛ ਲਓ ਵੀ ਇਹਨਾਂ ਨੇ ਆਵਾਜ਼ ਮਾਰੀ, ਮੈਨੂੰ ਗੱਡੀ 'ਚ ਬਿਠਾਇਆ, ਕਹਿੰਦੇ ਆ ਚੱਲੀਏ ਜਾਣਾ ਕੰਮ। ਮੈਂ ਕਿਹਾ ਪਤਾ ਨਹੀਂ ਕਿਹੜੇ ਕੰਮ ਜਾਣਾ, ਮੈਂ ਬਹਿ ਗਿਆ ਭਾਜੀ ਅਤੇ ਉੱਥੇ ਜਾ ਕੇ ਅਤੇ ਹਸਨੀ ਦੇ ਕੰਢੇ 'ਤੇ ਉਹਨਾਂ ਨੇ ਆਹ ਕੰਮ।
ਅੱਛਾ, ਤੁਸੀਂ ਤਾਂ ਸੁੱਟ ਕੇ ਭੱਜ ਚੱਲੇ ਸੀ ਉਹ ਤੇ ਲੋਕ।
ਭਾਜੀ ਮੈਂ ਨਹੀਂ ਸੁੱਟ ਕੇ ਕਿਉਂ ਭੱਜਣਾ ਆਪਾਂ, ਜਦੋਂ ਸਾਡੇ ਮੈਂ ਨਾਲ ਆ ਗਿਆ, ਮੰਨ ਲਓ ਮੈਂ ਭੱਜ ਵੀ ਜਾਂਦਾ ਫਿਰ ਵੀ ਮੇਰਾ ਨਾਂ ਲੱਗਣਾ ਅਤੇ ਮੈਂ ਇਹਦੇ ਨਾਲ ਆ ਭਾਜੀ।
ਅੱਛਾ, ਤੁਸੀਂ ਇੰਜੈਕਸ਼ਨ ਲਾਉਂਦੇ ਕਿ ਤੁਸੀਂ ਵੀ ਪੇਪਰ ਤੇ ਲਾਉਂਦੇ?
ਭਾਜੀ ਮੈਂ ਤਾਂ ਹੁਣ ਦਵਾਈ ਖਾਂਦਾ ਜਾਂ ਵੇਲੋ ਦਵਾਈ ਲੈ ਕੇ ਆਇਆ ਅਤੇ ਦਵਾਈ ਖਾ।
ਫਿਰ ਨਾਲ ਕਿਉਂ ਗਏ?
ਹਾਂਜੀ,
ਦਵਾਈ ਖਾਂਦੇ, ਫਿਰ ਨਾਲ ਕਿਉਂ ਗਏ?
ਉਹ ਭਾਜੀ ਇਹਨਾਂ ਨੇ ਆਵਾਜ਼ ਮਾਰੀ।
ਹੂੰ। ਤੁਸੀਂ ਤੇ
ਭੱਟੀ ਭਾਜੀ ਕਹਿੰਦੇ ਇਹਨੂੰ, ਭੱਟੀ। ਪੂਰਾ ਨਾਮ ਨਹੀਂ ਭਾਜੀ ਮੈਨੂੰ ਪਤਾ।
ਪੇਪਰ ਤੇ ਲਾਉਂਦਾ ਤੂੰ?
ਪਹਿਲਾਂ ਆਉਂਦਾ ਸੀ ਪੇਪਰ।
ਇੰਜੈਕਸ਼ਨ ਵੀ ਲਾਉਂਦੇ ਰਹੇ?
ਨਹੀਂ, ਇੰਜੈਕਸ਼ਨ ਨਹੀਂ ਭਾਜੀ ਲੱਗੇ।
ਹੈਂ?
ਨਹੀਂ ਭਾਜੀ।
ਅੱਜ ਵੀ ਲਾਇਆ ਵਾ?
ਨਹੀਂ, ਉਹ ਮੈਂ ਮੈਡੀਸਨ ਖਾਧੀ ਭਾਜੀ।
ਅੱਖਾਂ ਤੇ ਲੱਗਣ ਡਈ। ਹਾਂ
ਇਧਰ ਆਇਆ ਹਾਂ ਦਵਾਈ ਲੈਣ। ਦਵਾਈ ਲੈਣ ਤੋਂ ਬਾਅਦ ਮਾੜਾ ਜਿਹਾ ਜਿੱਦਾਂ ਆਪਣਾ ਮੈਡੀਕਲ ਹੁੰਦੀ ਹੈ, ਉਹ ਬਸ ਖਾ ਲਿਆ।
ਹਾਂ। ਹਾਂ। ਕੀ ਖਾਧਾ ਕੀ ਇਹ ਤੂੰ?
ਆਪਣਾ ਗੋਲੀ ਹੁੰਦਾ ਬਸ ਪਾਸ ਮਿਲਦੀ, ਉਹ ਇਹਦਾ ਇੱਕ ਅੱਧੀ ਵੱਧ ਖਾਧੀ ਜਾਂਦੀ, ਬੰਦਾ ਉਹ ਹੋਇਆ।
ਪੇਪਰ ਤੇ ਨਹੀਂ ਲਾਇਆ? ਮੈਂ ਸਹੀ ਸਮਝਦੇ ਤੁਸੀਂ ਗੋਲੀਆਂ ਖਾਣੀਆਂ? ਵੇਖੋ ਪੰਜਾਬ ਦੀ ਜਵਾਨੀ ਕਿੱਧਰਲੇ ਪਾਸੇ ਜਾਣ ਡਈ।
ਨਹੀਂ, ਸਹੀ ਨਹੀਂ। ਜਿੱਦਾਂ ਜਿੱਦਾਂ ਮੈਂ ਸੀ ਜਿੱਦਾਂ ਚਲੋ ਪਹਿਲਾਂ ਜਦੋਂ ਹੈ ਨਾ, ਅੱਜ ਤੋਂ 2, 4, 5 ਮਹੀਨੇ ਪਹਿਲਾਂ ਜਿੱਦਾਂ ਮੰਨ ਲਓ ਜਿਹੜਾ ਹੁੰਦਾ ਆਪਣਾ ਜੋ ਵੀ ਕਹਿੰਦੇ ਚਿੱਟਾ ਵਗੈਰਾ ਹੈ ਨਾ, ਉਹ ਕਰ ਰਿਹਾ ਅਤੇ ਉਹ ਤੋਂ ਬਚਣ ਲਈ ਜਿੱਦਾਂ ਵੀ ਅੱਗੇ ਮੈਂ 1000 ਰੁਪਇਆ ਦਿੰਦਾ ਡੇਲੀ ਦਾ ਖਰਚਾ ਲੈਂਦਾ ਹਾਂ, ਉਹ ਤੋਂ ਬਚਣ ਲਈ ਵੀ ਚੱਲ ਨਹੀਂ ਯਾਰ ਆਪਣੇ ਪੈਸੇ ਹੋਰ ਬਚਾਈਏ ਘਰ ਨੂੰ।
ਉਹਦੇ ਕਰਕੇ ਇੱਦਾਂ ਹੀ ਖਾਣਾ ਅਤੇ ਉਹ ਖਾਣ ਦਾ ਇਸ ਕਰਕੇ ਥੋੜ੍ਹਾ।
ਅੱਛਾ, ਵਿਆਹੇ ਦੇ ਤੁਸੀਂ ਉੱਦਾਂ?
ਹਾਂਜੀ, ਮੈਂ ਵੀ
ਹਾਂ, ਵੈਸੇ ਤਾਂ ਸਹੀ ਸਮਝਦੇ ਵੈਸੇ ਇਸ ਚੀਜ਼ਾਂ ਨੂੰ ਅਸੀਂ ਜਿਹੜਾ?
ਨਹੀਂ ਸਹੀ ਨਹੀਂ, ਮਤਲਬ ਵੀ ਮੈਂ ਉਸ ਚੀਜ਼ ਨੂੰ ਜਿੱਦਾਂ 1000 ਰੁਪੀਸ, ਉਸ ਚੀਜ਼ ਨੂੰ ਕੰਟਰੋਲ ਕਰਨ ਲਈ ਇਹ ਵੀ ਦੋ ਚਾਰ 50 100 'ਚ ਸਰ ਜਾਂਦਾ ਬਸ, ਇਸ ਕਰਕੇ ਉੱਦਾਂ ਨਹੀਂ।
ਸਾਡੇ ਕੋਲ ਨਾ ਇੱਕ ਪੇਸ਼ੈਂਟ ਆਇਆ ਸੀ ਪਰਮਿੰਦਰ ਸਿੰਘ, ਡਰੱਗ ਓਵਰਡੋਜ਼ ਦੇ ਨਾਲ, ਅਤੇ ਅਸੀਂ ਉਹਨੂੰ ਫਸਟ ਏਡ ਦਿੱਤੀ ਹੈ ਅਤੇ ਵੈਸੇ ਤਾਂ ਹੁਣ ਹੋਸ਼ 'ਚ ਆ ਗਏ ਨੇ, ਪਰ ਪਹਿਲਾਂ ਉਹਨਾਂ ਦੀ ਕੰਡੀਸ਼ਨ ਜ਼ਿਆਦਾ ਹੀ ਸਿਕ ਸੀਗੀ। ਹੁਣ ਤਾਂ ਠੀਕ ਨੇ, ਪਹਿਲੇ ਨਾਲੋਂ ਬੈਟਰ ਨੇ। ਬਾਕੀ ਹਜੇ ਵੀ ਅਸੀਂ ਪੂਰਾ ਕੁਝ ਕਹਿ ਨਹੀਂ ਸਕਦੇ ਹੈਗੇ, ਹਜੇ ਵੀ ਉਹਨਾਂ ਨੂੰ ਸਪੈਸ਼ਲਿਸਟ ਦੀ ਜ਼ਰੂਰਤ ਹੈਗੀ ਆ। ਬਾਕੀ ਦੇਖੋ ਹੁਣ।
ਅੱਛਾ, ਲੈ ਕੇ ਕੌਣ ਆਇਆ ਸੀ ਇੱਥੇ?
ਲੈ ਕੇ ਸਾਡੇ ਕੋਲ ਉਹਨਾਂ ਦੇ ਨਾਲ ਹੀ ਕੋਈ ਫਰੈਂਡ ਸੀਗਾ ਉਹਨਾਂ ਦਾ, ਉਹੀ ਲੈ ਕੇ ਆਇਆ ਸੀਗਾ।